ਅਗਰ ਤਨਵੀਆਂ ਲੋੜਾਂ ਹੀ ਮਨ ਦੀਆਂ ਲੋੜਾਂ ਬਣ ਗਈਆਂ ਨੇ ਮਨ ਸਰੀਰ ਦੇ ਜੀਵਨ ਦੇ ਅੰਤ ਤੱਕ ਮੰਗਦਾ ਹੀ ਰਹੇਗਾ ਮੰਗਦਾ ਹੀ ਰਹੇ ਮੰਗਤ ਰਹਿਗਾ ਇਹਦੇ ਅੰਦਰ ਦੂਜੀ ਮੰਗ ਨਹੀਂ ਪੈਦਾ ਹੋਵੇਗੀ ਜੋ ਮਨ ਦੀ ਆਪਣੀ ਲੋੜ ਹੈ ਕੀ ਭਜਨ ਪ੍ਰਭੂ ਦਾ ਨਾਮ ਇਹ ਭੁੱਖ ਪੈਦਾ ਹੀ ਨਹੀਂ ਹੋਵੇਗੀ ਭੋਜਨ ਦੀ ਭੁੱਖ ਧਨ ਦੀ ਭੁੱਖ ਭਜਨ ਦੀ ਭੁੱਖ ਨੂੰ ਮਾਰ ਦੇਵੇਗੀ ਲੋਭ ਨਾਮ ਦੀ ਭੁੱਖ ਪੈਦਾ ਹੀ ਨਹੀਂ ਹੋਣ ਦੇਗਾ ਨਹੀਂ ਹੋਣ ਦੇਗਾ ਜੈਸੇ ਬੁਖਾਰ ਚੜ ਜਾਂਦਾ ਹੈ ਨਾ ਕੰਨ ਨੂੰ ਤੋ ਭੋਜਨ ਦੀ ਭੁੱਖ ਵੀ ਨਹੀਂ ਆਉਂਦੀ। ਭੇ ਲੋਭ ਦਾ ਬੁਖਾਰ ਮਨ ਨੂੰ ਚੜ ਜਾਏ। ਤੋ ਫਿਰ ਭੋਜਨ ਦੀ ਭੁੱਖ ਵੀ ਨਹੀਂ ਆਉਂਦੀ। ਹਰ ਉਸ ਬੰਦੇ ਨੂੰ ਸਮਝ ਲੈਣਾ ਚਾਹੀਦਾ ਹੈ ਮੇਰੇ ਮਨ ਨੂੰ ਤਾਪ ਚੜਿਆ ਹੋਇਆ ਹੈ ਬੜਾ ਭਾਰੀ। ਨਾਮ ਦੀ ਭੁੱਖ ਹੀ ਕੋਈ ਨਹੀਂ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ। ਮੈ ਰੋਗੀ ਜੋ ਜੋ ਰਹੀ ਸੇ ਸੋ ਸੋ ਰੋਗ ਹੈ। ਸਮਾਨਸਿਕ ਰੋਗੀ ਨੇ ਮਨ ਦਾ ਰੋਗ ਲੋਭ ਹੈ। ਲੋਭ ਤੋਂ ਮੁਰਾਦ ਲੋੜ ਚਾਹੀਦਾ ਹੋਰ ਚਾਹੀਦਾ ਹੋਰ ਚਾਹੀਦਾ ਹੋਰ ਚਾਹੀਦਾ ਲੋੜਾਂ ਲੋਬ ਬਣ ਗਈਆਂ ਨੇ ਫਰਾਈਡ ਨੇ ਕਿਹਾ ਹੈ ਮਾਨਸਿਕ ਰੋਗ ਕਾਮ ਹੈ ਵਾਸ਼ਨਾ ਹੈ ਤੇ ਇਹ ਵੀ ਸਨ ਦੇ ਲੋੜ ਨੂੰ ਮੰਨਨੇ ਆਪਣੀ ਲੋੜ ਬਣਾਇਆ ਹੈ ਅਹੰਕਾਰ ਮਨੁੱਖ ਦੀ ਵੱਲ ਸਮੱਸਿਆ ਇਸ ਤਰ੍ਹਾਂ ਕਹਿੰਦਾ ਹੈ ਈਗੋ ਹੈ ਬੜੀ ਪਰਬਲ ਈਗੋ ਹੈ ਬੜੀ ਪਰਬਲ ਵਾਸ਼ਨਾ ਹੈ ਮਨ ਦਾ ਬੈਲੈਂਸ بگੜ ਜਾਂਦਾ ਹੈ ਮਨ ਪਾਗਲ ਹੋ ਜਾਂਦਾ ਹੈ ਗੁਰਬਾਣੀ ਕਹਿੰਦੀ ਹੈ ਮਨ ਤੇ ਕਦੀ ਠੀਕ ਹੋਇਆ ਹੀ ਨਹੀਂ ਹੈ ਹੀ ਪਾਗਲ ਹੈ ਹਰ ਵਕਤ ਨਸ਼ੇ ਚੋਂਦਾ ਹੈ ਕਿਹੜੇ ਨਸ਼ੇ ਜੋ ਬਨ ਧਨ ਪ੍ਰਬਤਾ ਕੈ ਮਦਮੇ ਐਨਸ ਰਹੇ دیਵਾਨਾ ਦਿਨ ਰਾਤ ਪਾਗਲ ਦਿਨ ਰਾਤ ਪਾਗਲ ਜੋ ਤਨ ਦੀਆਂ ਲੋੜਾਂ ਸੰਨ ਨੂੰ ਆਪਣਾ ਲੋਗ ਬਣਾ ਲਿਆ ਪਾਗਲ ਹੋਇਆ ਫਿਰ ਫਿਰ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਪਾਗਲ ਹੁੰਦਾ ਜਿਵੇਂ ਪਾਗਲ ਕੁੱਤਾ ਮੁਸਤਕੀਮ ਆਵ ਜਿਉਂ ਕੋ ਕਰ ਹਰਕਾਇਆ ਧਾਰੇ ਦੇ ਦੇ ਸਜਾਏ ਲੋਭੀ ਜੰਤਨਾ ਜਾਣਈ ਭਖ ਅਭਖ ਸਭ ਖਾਏ ਜਿਵੇਂ ਹਲਕਾਇਆ ਕੁੱਤਾ ਮਾਲਕ ਨੂੰ ਵੀ ਜਿਹਨੇ ਪਾਲਿਆ ਹੋਵੇ ਉਹਨੂੰ ਵੀ ਘਟਦਾ ਹੈ ਕੋਹ ਨੂੰ ਵੀ ਨਹੀਂ ਛੱਡਦਾ ਪਾਗਲ ਹੋ ਗਿਆ ਭਇਓ ਲੋਭ ਸੰਗ ਹੋ ਰਾ ਲੋਭ ਜਦ ਮਨੁੱਖ ਨੂੰ ਹਲਕਾਇਆ ਕੁੱਤਾ ਬਣਾ ਦਿੰਦਾ ਹੈ ਤੇ ਫਿਰ ਭਰਾ ਨੂੰ ਵੀ ਧੋਖਾ ਦਿੰਦਾ ਹੈ ਤੇ ਉਹਨੂੰ ਵੀ ਧੋਖਾ ਦਿੰਦਾ ਹੈ ਭੈਣ ਨੂੰ ਵੀ ਧੋਖਾ ਦਿੰਦਾ ਹੈ ਮਾਂ ਬਾਪ ਨੂੰ ਵੀ ਧੋਖਾ ਦਿੰਦਾ ਹੈ ਪੜੋਸੀ ਨੂੰ ਵੀ ਧੋਖਾ ਦਿੰਦਾ ਹੈ ਔਰ ਧੋਖਾ ਇਤਨਾ ਵੱਧ ਜਾਂਦਾ ਹੈ ਗੁਰੂ ਨੂੰ ਵੀ ਧੋਖਾ ਦਿੰਦਾ ਹੈ ਧਰਮ ਦੇ ਨਾਂ ਤੇ ਵੀ ਧੋਖਾ ਕਰੇਗਾ ਧਰਮ ਦੇ ਨਾਂ ਤੇ ਵੀ ਠੱਗੀ ਕਰੇਗਾ ਕਲਗੀਧਰਪੀਤਾ ਦਸਮ ਗ੍ਰੰਥ ਦੇ ਚਲਿਖ ਰਹੇ ਨੇ ਪਾਪ ਕਰੇ ਪਰਮਾਰਥ ਕੇ ਵਸ ਕਹੇ ਪਾਪਨ ਤੇ ਪਨ ਪਾਪ ਲਾ ਜਾਏ ਜੋ ਧਰਮ ਦਾ ਨਾਂ ਲੈ ਕੇ ਲੋਭ ਵਸੋ ਕੇ ਪਾਪ ਕਰਦਾ ਹੈ ਐਸੇ ਬੰਦੇ ਤੋਂ ਤੇ ਪਾਪ ਵੀ ਡਰਨ ਲੱਗ ਪੈਂਦੇ ਨੇ ਬਈ ਕਮਬਖਤਾ ਤੂੰ ਕਿਹੜੀ ਜਗ੍ਹਾ ਤੇ ਸਾਨੂੰ ਵਰਤੇ ਆ ਕਿੱਥੇ ਵਰਤੇ ਕਮ ਸੇ ਕਮ ਜਗ੍ਹਾ ਤੇ ਦੇਖ ਲੈਣਾ ਪਾਪ ਕਰੇ ਪਰਮਾਰਥ ਕੇ ਵਸ ਪਰਮਾਰਥ ਕਰਕੇ ਪਾਪ ਕਰਦਾ ਹੈ ਗਊਸ਼ਾਲਾ ਦਾ ਚੰਦਾ ਧਰਮ ਦੇ ਨਾਂ ਤੇ ਧਨ ਇਕੱਠਾ ਕੀਤਾ ਤੇ ਧਰਮ ਤੇ ਖਰਚ ਕੀਤਾ ਨਹੀਂ ਪਾਪ ਕਰੇ ਪਰ ਮਾਰਤ ਕੇ ਵਸ ਤੇ ਪਾਪਨ ਤੇ ਪੁੰ ਪਾਪ ਲਜਾਏ ਐਸੇ ਬੰਦੇ ਤੋਂ ਪਾਪ ਵੀ ਲਜਾਏ ਮਾਨ ਹੋ ਜਾਂਦੇ ਨੇ ਸ਼ਰਮਸਾਰ ਹੋ ਜਾਂਦੇ ਨੇ ਵੀ ਤੂੰ ਕਿੱਥੇ ਵਰਤ ਰਿਹਾ ਮੇਰਾ ਇਸਤੇਮਾਲ ਜਹ ਹੈ ਤੂੰ ਕਿੱਥੇ ਕਰ ਰਿਹਾ ਪਰ ਲੋਭੀ ਜੰਤ ਨਾ ਜਾਣੇ ਲੋਭੀ ਸਮਝਦੇ ਹੀ ਨਹੀਂ ਲੋਭੀ ਇਸ ਤਰ੍ਹਾਂ ਕਹਿੰਦਾ ਜਿਵੇਂ ਪਾਗਲ ਕੁੱਤਾ ਤਨ ਦੀ ਲੋੜ ਹੈ ਮਨ ਦਾ ਲੋਭ ਹੈ ਇਸ ਲੋਭੀ ਮਨ ਦੇ ਚ ਨਾਮ ਦੀ ਭੁੱਖ ਨਹੀਂ ਪੈਦਾ ਹੋਵੇਗੀ ਭੋਜਨ ਦੀ ਭੁੱਖ ਤਨ ਦੇ ਚ ਨਾ ਪੈਦਾ ਹੋਵੇ ਰੋਗੀ ਹੈ ਨਾਮ ਦੀ ਬੁੱਖ ਮਨ ਦੇ ਚਾ ਨਾ ਪੈਦਾ ਹੋਵੇ ਰੋਗੀ ਹੈ। ਰੋਗੀ ਆਰੋਸਮਨੋਕ ਨੂੰ ਰੋਗੀ ਸਮਝਣਾ ਚਾਹੀਦਾ ਹੈ ਜੇ ਦੇ ਅੰਦਰ ਸੱਚੇ ਨਾਮ ਦੀ ਬੁੱਖ ਨਹੀਂ ਪੈਦਾ ਹੋਈ। ਸੱਚੇ ਨਾਮ ਨ ਕੀ ਲਾਗੇ ਬੁੱਖ। ਸ਼ਬਦ ਦੇ ਅਰਥ ਕਰਨ ਤੋਂ ਪਹਿਲੇ ਇੱਕ ਖਿਆਲ ਹੋਰ ਵੀ ਕੋੜੇ ਸਾਹਮਣੇ ਰੱਖਦੇ ਆ। ਧਨ ਦੀ ਬੁੱਖ, ਭੋਜਨ ਦੀ ਬੁੱਖ ਹੈ, ਬੁੱਖ ਸਭ ਬਿਖਾਰੀ ਬਣਾਈ ਰੱਖਦੀ ਹੈ, ਬਿਖਾਰੀ। ਮਰਦੇ ਦਮ ਤੱਕ ਮਨੁੱਖ ਬਿਖਾਰੀ ਹੁੰਦਾ ਹੈ। ਜਮਿਆ ਹੈ ਬਿਖਾਰੀ ਦੀ ਤਰ੍ਹਾਂ, ਜੀਵੇ ਹੈ ਮੰਗਦਿਆਂ ਦੀ ਤਰ੍ਹਾਂ। ਮਰਿਆ ਮੰਗਤਿਆਂ ਦੀ ਤਰ੍ਹਾਂ ਮਰਦੇ ਦਮ ਵੀ ਕੁਝ ਉਹਦੀਆਂ ਮੰਗਾਂ ਤੇ ਚੱਲ ਰਹੀਆਂ ਹੋਣਗੀਆਂ ਮੰਗ ਮੰਗ ਕੇ ਮੰਗਾਂ ਵੜ ਗਈਆਂ ਗਟੀਆਂ ਤੇ ਨਾਂ ਹਜ਼ਾਰੋਂ ਖਾਹਿਸ਼ਾਂ ਸਾਥ ਲੈ ਕੇ ਦਮ ਨੇ ਕਲਤਾ ਹੈ ਜ਼ੌਕ ਕਹਿੰਦੇ ਨੇ ਦਮ ਥੋੜੀ ਨਿਕਲੇਣਾ ਤੇ ਉਹ ਮੰਗਾਂ ਅੰਦਰੋਂ ਨਿਕਲ ਗਈਆਂ ਨਿਕਲ ਰਹੀਆਂ ਨੇ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਅੰਦਰ ਹੀ ਪਈਆਂ ਉਹ ਨਿਕਲ ਰਹੀਆਂ ਹਜ਼ਾਰੋਂ ਖਾਹਿਸ਼ਾਂ ਸਾਥ ਲੈ ਕੇ ਦਮ ਨੇ ਕਲਤਾ ਹੈ ਦਮ ਨਹੀਂ ਨਿਕਲ ਰਹੇ ਖਾਇਸ਼ਾਂ ਨਿਕਲ ਰਹੀਆਂ ਨੇ ਮੰਗਾਂ ਨਿਕਲ ਰਹੀਆਂ ਨੇ ਉਹ ਮੰਗਾਂ ਜਿਹੜੀਆਂ ਨਹੀਂ ਪੂਰੀਆਂ ਹੋਈਆਂ ਅੰਦਰ ਪਈਆਂ ਸਨ ਹੁਣ ਕੀ ਕਰਨ ਸਵਾਸਾਂ ਦੇ ਆਸਰੇ ਤੇ ਟਿਕੀਆਂ ਹੋਈਆਂ ਸਨ ਸਵਾਸ ਨਿਕਲ ਰਹੇ ਨੇ ਤੇ ਉਹਨਾਂ ਵਿਚਾਰੀਆਂ ਨੂੰ ਨਿਕਲਣਾ ਪੈ ਰਿਹਾ ਨਿਕਲਣਾ ਹਜ਼ਾਰੋਂ ਖਾਇਸ਼ਾਂ ਸਾਥ ਲੈ ਕੇ ਦਮ ਨਿਕਲਦਾ ਹੈ ਜਮਿਆ ਬਿਖਾਰੀ ਦੀ ਤਰ੍ਹਾਂ ਜੀਵਿਆ ਬਿਖਾਰੀ ਦੀ ਤਰ੍ਹਾਂ ਮਰਿਆ ਬਿਖਾਰੀ ਦੀ ਤਰ੍ਹਾਂ ਅਗਰ ਕਿਦਰੇ ਲੋਭ ਸ਼ਾਂਤ ਹੋ ਜਾਏ ਕਿ ਲੋੜ ਤੱਕ ਜ਼ਿੰਦਗੀ ਸੀਮਤ ਹੋ ਜਾਏ ਲੋੜ ਤੱਕ ਬ੍ਰਮ ਗਿਆਨੀ ਸੀਮਤ ਹੁੰਦੇ ਨੇ ਲੋੜ ਤੱਕ ਭਗਤ ਸੀਮਤ ਹੁੰਦੇ ਨੇ ਲੋੜਾਂ ਦਾ ਤਿਆਗ ਹੋ ਨਹੀਂ ਸਕਦਾ ਕਬੀਰ ਤੇ ਐਲਾਨੀਆਂ ਕਹਿੰਨੇ ਦੋ ਸਿਰ ਮੰਗੋ ਚੋਨਾ ਮੇਰੇ ਘਰ ਦਾ ਖਰਚਾ ਆਟੇ ਦਾ ਦੋ ਸਿਰ ਹੈ ਤੇ ਮੈਨੂੰ ਮਿਲਣਾ ਚਾਹੀਦਾ ਦੋ ਸਿਰ ਮੰਗੋ ਚੋਨਾ ਪਾਇ ਘਿਓ ਸੰਗ ਲੋਣਾ ਤੇ ਹੈ ਪ੍ਰਭੂ ਆਪਾਂ ਰੁੱਖੀ ਰੋਟੀ ਵੀ ਨਹੀਂ ਖਾਣੀ ਕਿ ਪਾਇਆ ਕਹਦਾ ਵੇਚਾਈ ਦਾਲ ਸਬਜ਼ੀ ਵਾਸਤੇ ਰੋਟੀ ਵਾਸਤੇ ਪਾਇ ਘਿਓ ਸੰਗ ਲੋਣਾ ਅੱਧ ਸਿਰ ਮੰਗੋ ਦਾਲੇ ਫਿਰ ਕਮ ਸੇ ਕਮ ਅੱਧਾ ਸਿਰ ਦਾਲਵੀ ਚਾਹੀਦੀ ਹੈ ਮੋਕੋ ਦੋਨੋ ਵਕਤ ਜਿਵਾ ਲੈ ਫਿਰ ਐਵੇਂ ਸੁਣ ਲੈ ਪ੍ਰਭੂ ਮੈਂ ਥੱਲੇ ਵੀ ਨਹੀਂ ਸੋਣਾ ਮੈਨੂੰ ਚਾਰ ਪਾਈ ਵੀ ਚਾਹੀਦੀ ਹੈ ਖੱਟ ਮੰਗਾਂ ਚੌਪਾਈ ਸਿਰਹਾਣਾ ਔਰ ਤੁਲਾਈ ਬਿਸਤਰਾ ਵੀ ਚਾਹੀਦਾ ਸਿਰਹਾਣਾ ਵੀ ਚਾਹੀਦਾ ਉੱਪਰ ਓੜਨ ਵਾਸਤੇ ਕੰਬਲ ਵੀ ਚਾਹੀਦਾ ਉਪਰ ਕੋ ਮੰਗੋ ਖੀਦਾ ਤੇਰੀ ਬਗੜ ਕਰੇ ਜਾਣਦਾ ਮੈਂ ਨਹੀਂ ਕੀਤਾ ਲੱਭੋ ਲੋਭ ਨਹੀਂ ਹੈ ਮੇਰੇ ਅੰਦਰ ਲੋੜ ਹੈ ਬੜੀ ਕੀਮਤੀ ਗੱਲ ਕਹਿ ਦਿੱਤੀ ਹੈ ਮੈਂ ਲੋਭ ਨਹੀਂ ਕੀਤਾ ਲੋਭ ਤੇ ਹੈ ਹੀ ਇਹ ਮੇਰੇ ਮਨ ਦੀ ਲੋੜ ਨਹੀਂ ਹੈ ਮਨ ਦੀ ਲੋੜ ਹੋਵੇ ਤੇ ਲੋਭ ਬਣੇ ਤੇ ਮੇਰੇ ਤਨ ਦੀ ਲੋੜ ਹੈ ਮੈਂ ਕੋਈ ਲੋਭ ਨਹੀਂ ਕੀਤਾ ਮੈਂ ਨਹੀਂ ਕੀਤਾ ਲੱਭੋ ਇੱਕ ਨਾਮ ਤੇਰਾ ਮੈਂ ਭੱਗੋ ਬ੍ਰਹਮ ਗਿਆਨੀ ਵੀ ਲੋੜਾਂ ਦਾ ਤਿਆਗ ਨਹੀਂ ਕਰ ਸਕਦਾ ਸਰੀਰ ਦੀਆਂ ਲੋੜਾਂ ਪ੍ਰਭ ਬ੍ਰਹਮ ਗਿਆਨੀ ਲੋਭ ਦਾ ਤਿਆਗ ਕਰ ਸਕ ਦਿੰਦਾ ਹੈ ਜਾਂ ਇੰਜ ਕਹੇਗੇ ਜਦ ਲੋਭ ਦਾ ਤਿਆਗ ਕਰਦਾ ਹੈ ਉਦੋਂ ਬ੍ਰਹਮ ਗਿਆਨ ਪ੍ਰਗਟ ਹੁੰਦਾ ਉਸ ਤੋਂ ਪਹਿਲੇ ਹੁੰਦਾ ਹੀ ਹੈ ਹੁੰਦਾ ਜਦ ਲੋਭ ਸ਼ਾਂਤ ਹੋ ਜਾਂਦਾ ਹੈ ਕਥਾ ਕਿਰਤਨ ਪਾਠ ਪੂਜਾ ਸਭ ਲੋਭ ਨੂੰ ਸ਼ਾਂਤ ਕਰਨ ਵਾਸਤੇ ਨੇ ਤੇ ਪਹਿਚਾਣ ਕੀ ਹੋਵੇਗੀ ਮਨ ਚੋਂ ਲੋਭ ਨਿਕਲ ਗਏ ਮਨੁਰੇਜ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ ਸੱਚੇ ਨਾਮ ਕੀ ਲਾਗੇ ਓਖ ਤੇ ਭੁਖ ਭਿਕਾਰੀ ਬਣਾ ਦੇਗੀ ਫਿਰ ਇਹ ਪੁਰਸ਼ ਕੱਲ ਤੱਕ ਤੇ ਧਨ ਦਾ ਭਿਕਾਰੀ ਸੀ ਅੱਜ ਨਾਮ ਦਾ ਭਿਕਾਰੀ ਬਣ ਗਿਆ ਕੱਲ ਤੱਕ ਸੰਸਾਰ ਦਾ ਭਿਕਾਰੀ ਸੀ ਅੱਜ ਨਿਰੰਕਾਰ ਦਾ ਭਿਕਾਰੀ ਬਣ ਗਿਆ ਇਸ ਸ਼ਬਦ ਦੇ ਗੁਰੂ ਤੇ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ اے ਪ੍ਰਭੂ ਭਿਕਾਰੀ ਜ਼ਰੂਰਾ ਪਰ ਤੇਰੇ ਸੰਸਾਰ ਦੇ ਨੇ ਜਲਦ ਦੇ ਨੈ ਤੇਰੇ ਬਿਕਾਰੀ ਸੁਣੋ ਇਸ ਸ਼ਬਦ ਨੂੰ ਤੇ ਮੈਂ ਅੱਖਰ ਪਰੇ ਸਾਹਮਣੇ ਰੱਖਾਂ ਇੱਕ ਵਾਰ ਪਿਆਰ ਨਾਲ ਖੋਲ੍ਹ ਸਾਤਨਾ ਸਰੀਰ ਛੋਟਾ ਮੰਗਲਾ ਚਰਨ ਹੈ ਇਸ ਸ਼ਬਦ ਦੇ ਨਾਲ ਉਹ ਇੱਕ ਹੈ ਉਸ ਤੋਂ ਉਤਪਤੀ ਪਾਲਣਾ ਨਾ ਸੋ ਰਿਹਾ ਉਹ ਸਤ ਸਰੂਪ ਹੈ ਔਰ ਉਸੇ ਤੋਂ ਹੀ ਸਾਰਾ ਗਿਆਨ ਆਉਂਦਾ ਹੈ ਗੁਰੂ ਹੈ ਉਹ ਬਖਸ਼ਿੰਦਾ ਹੈ ਪ੍ਰਸਾਦ ਹੈ ਦਿਆਲੂ ਹੈ ਕਰਨਾਕਰ ਹੈ ਕਿਰਪਾਲੂ ਹੈ ਹਾਂਜੀ ਹੇ ਪ੍ਰਭੂ ਬਿਖਾਰੀ ਜ਼ਰੂਰ ਆ ਅਸੀਂ ਹਮ ਵੀ ਕਤ ਮੰਨਤੇ ਹਾਂ ਬਿਖਾਰੀ ਹਾਂ ਕਿਸੇ ਹੋਰ ਦੇ ਨਹੀਂ ਤੇਰੇ ਤੇ ਤੇ ਤੇਰੇ ਤੋਂ ਕੀ ਚਾਹੀਦਾ ਤੇਰੇ ਤੋਂ ਕੀ ਮੰਗਦੇ ਹਾਂ ਹਮ ਵੀ ਕਤ ਬੇਕਾਰੀ ਤੇਰੇ ਤੂੰ ਨੇ ਜਪਤ ਹੈ ਦਾਤਾ ਦਰਸਲ ਦੇਣ ਵਾਸਤੇ ਕੇਵਲ ਤੇਰੇ ਕੋਲ ਹੀ ਹੈ ਤੂੰ ਨੇ ਬਾਕੀ ਕਿਸੇ ਕੋਲ ਨਹੀਂ ਹੈ ਇਸ ਵਾਸਤੇ ਗੁਰਮਤਿ ਦੀ ਦ੍ਰਿਸ਼ਟੀ ਵਿਚ ਕੋਈ ਦਾਤਾ ਵੀ ਨਹੀਂ ਹੈ ਦਦਾ ਦਾਤਾ ਇੱਕ ਹੈ ਦੂਸਰਾ ਨਾ ਹੈ ਨ ਕੋਈ ਇਸ ਨਾਮ ਦੀ ਦਾਤ ਨੂੰ ਕੇਵਲ ਤੂੰ ਹੀ ਦੇ ਸਕਦਾ ਹੈ ਤੂੰ ਹੀ ਦੇ ਸਕਦਾ ਮੰਗ ਤੇ ਜ਼ਰੂਰ ਆ ਪਰ ਤੇਰੇ ਹਨ ਕਿਉਂ ਤੂੰ ਹੀ ਦੇ ਸਕਦਾ ਹੈ ਇਹ ਸਭ ਕੁਝ ਤੇਰੇ ਕੋਲ ਹੈ ਤੂੰ ਜੀ ਤੌਰ ਤੇ ਇਸ ਦਾ ਮਾਲਕ ਹੈ ਹਮ ਵੀ ਖਖ ਬੇਖਾਰੀ ਤੇਰੇ ਤੂੰ ਨੇ ਜਪਤ ਹੈ ਦਾਤਾ ਬਿਖਾਰੀ ਕਿਸ ਦੇ ਕੀ ਚੀਜ਼ ਚਾਹੀਦੀ ਹੈ ਹਾਂ ਜੀ ਹੇ ਪ੍ਰਭੂ ਦਇਆ ਕਰ ਰਹਿਮਤ ਕਰ ਇਸ ਮੰਗਤੇ ਦੀ ਝੋਲੀ ਚ ਆਪਣਾ ਨਾਮ ਪਾ ਇਹ ਮੰਗਤਾ ਕੇਵਲ ਤੇਰਾ ਨਾਮ ਮੰਗਦਾ ਹੈ ਇਹ ਬਿਖਾਰੀ ਕੇਵਲ ਤੇਰਾ ਨਾਮ ਮੰਗਦਾ ਹੈ ਇਹ ਦੇ ਉਤੇ ਵੀ ਮੈਂ ਇੱਕ ਅਨੁਭਵੀ ਗੱਲ ਤੁਹਾਡੇ ਸਾਹਮਣੇ ਹੋਰ ਰੱਖਦੇ ਹਾਂ ਧਨ ਦਾ ਮੰਗਤਾ ਮੰਗਤਾ ਜਮਿਆ ਮੰਗਤਾ ਜੀਵਿਆ ਮੰਗਤਾ ਹੀ ਮਰ ਗਿਆ ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਹੁੰਦਾ ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ ਇਹ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਜਿਸ ਨੂੰ ਬਖਸ਼ੇ ਸਿਵਕ ਸਾਰ ਨਾਮ ਇੱਕ ਬਾਦਸ਼ਾਹੀ ਪਾਦਸ਼ਾ ਨਾਮ ਦੇ ਮੰਗਣ ਵਿੱਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਏਗਾ ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ ਨਾਮ ਦੇ ਮੰਗਣ ਦੇ ਚ ਮਨੋ ਕਿਤਨਾ ਸ਼ਕਤੀਸ਼ਾਲੀ ਹੋ ਜਾਏ ਜਿਸ ਨੂੰ ਅਸੀਂ ਮੰਗਣਾ ਹੈ ਨਾ ਕਈ ਮੈਨੂੰ ਕਹਿੰਦੇ ਨੇ ਨਾਮ ਦਾ ਮੰਗਦੇ ਹੋ ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਰਾ ਲੋ ਇਹ ਨਿਜ ਪਤ ਦਾਤਾ ਕੇਵਲ ਪਰਮਾਤਮਾ ਹੈ ਉਸੇ ਦੇ ਬਿਖਾਰੀ ਬਣੋ ਜਿਸ ਦਿਨ ਪਰਮਾਤਮਾ ਦੇ ਬਿਖਾਰੀ ਬਣ ਗਏ ਉਹ ਦਿਨ ਸ਼ੈਨ ਸ਼ਾਹਾਂ ਦੇ ਸ਼ੈਨ ਸ਼ਾਹ ਬਣ ਜਾਓਗੇ ਸੰਸਾਰ ਦੇ ਬਿਖਾਰੀ ਬਣੇ ਮਰਦੇ ਦਮ ਤੱਕ ਬਿਖਾਰੀ ਰਹੋਗੇ ਇਹ ਵੀ ਮੈਰਸ ਕਰ ਲਿਆ ਬਿਖਾਰੀ ਹੋ ਕੇ ਹੀ ਮਰੋਗੇ ਜਦੋਂ ਬਿਖਾਰੀ ਬਣੋ ਉਦੇ ਬਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ بڑے بڑے ਬਾਦਸ਼ਾਹ ਉਹਨਾਂ ਬਿਖਾਰੀਆਂ ਨੂੰ ਸਜਦੇ ਕਰਦੇ ਨੇ ਸਲਾਮਾਂ ਕਰਦੇ ਇੱਕ ਅਕੀਕਾ ਹੈ ਇੱਕ ਜੋ ਹੈ ਸਚਾਈ ਹੈ ਤੋ ਸਹਿਰ ਕਹਿੰਦੇ ਨੇ ਇਸ ਸੰਬੰਧ ਤੇ ਨੂੰ ਤੂੰ ਆਪਣਾ ਨਾਮ ਦੇ ਸਾਰੀ ਬਾਣੀ ਦੇ ਵਿੱਚ ਜਿੱਥੇ ਜਿੱਥੇ ਮੰਗਣ ਦੀ ਇਜਾਜ਼ਤ ਸਾਨੂੰ ਸਿਖਾਈ ਗਈ ਹੈ ਇਹ ਮੰਗੋ ਦਾਨ ਕੀ ठाਕਰਨਾ ਅਵਰ ਕਟੋ ਮੇਰੇ ਸੰਦਨਾ ਚਾਲੇ ਮਿਲੇ ਕਿਰਪਾ ਗੁਣਾਂ ਦਾ ਵਿਣ ਤੋ ਦ ਹੋਰ ਜੇ ਮੰਗਣਾ ਸਿਰ ਦੁਖਾਂ ਦੇ ਦੁਖ ਦੇਹ ਨਾਮ ਸੰਤੋਖਿਆ ਪੁੱਤਰੇ ਮਨ ਕੇ ਵਕ ਇਹ बार-बार ਗੁਰਬਾਣੀ ਸਾਨੂੰ ਮੰਗਣ ਦੀ ਜਾਚ ਸਿਖਾਉਂਦੀ ਹੈ ਪਰ ਮੈਂ ਅਰਜ਼ ਕਰਾਂ ਇਹ ਮੰਗਣਾ ਇੱਕ ਅਵਸਥਾ ਹੈ ਕੋਈ ਕਲਾ ਨਹੀਂ ਕੋਈ ਕਿਸੇ ਨੂੰ ਸਿਖਾ ਦੇਵੇ ਨਾਮੋਂ ਮੰਗੋ ਜਿਵੇਂ ਲੋਕੀ ਮੰਗਦੇ ਨੇ ਨਹੀਂ ਇੱਕ ਕਲਾ ਹੈ ਅਵਸਥਾ ਹੈ ਪੈਦਾ ਹੋਵੇਗੀ ਕਹਦਾਂ ਜਦ ਮਨ ਦੇਚ ਸੰਸਾਰ ਦੀ ਲੋਭ ਲੋੜ ਸ਼ਾਂਤ ਹੋ ਜਾਏਗੀ ਲੋਭ ਸ਼ਾਂਤ ਹੋ ਜਾਏਗਾ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ ਧਨ ਦੀ ਭੁੱਖ ਸਦਾ ਬਿਕਾਰੀ ਬਣਾਈ ਰੱਖੇਗੀ ਨਾਮ ਦੇ ਬੁਖ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦੇਗੀ ਤੇ ਵੀ ਮੈਂ ਅਰਜ਼ ਕਰਾਂ ਉਸ ਬੁਖ ਕਰਕੇ ਵੀ ਕਈ ਸੰਤਾਪ ਮਿਟ ਜਾਂਦੇ ਨੇ ਚਿੰਤਾਵਾਂ ਮਿਟ ਜਾਂਦੀਆਂ ਸੱਚੇ ਨਾਮ ਕੀ ਲਾਗੇ ਭੋਗ ਉਹਦ ਭੁਖੇ ਖਾਏ ਚਲਿਏ ਰੋਕ ਮੈਂ ਫਿਰ ਅਰਜ਼ ਕਰਾਂ ਜਿਤਨੇ ਚਿਤਕ ਮਨ ਦੇ ਇਸ ਸੰਸਾਰ ਦੀ ਭੁਖ ਹੈ ਨਿਰੰਕਾਰ ਦੀ ਨਹੀਂ ਪੈਦਾ ਹੋਵੇਗੀ ਪਦਾਰਥਾਂ ਦੀ ਭੁਖ ਹੈ ਪਰਮਾਤਮਾ ਦੀ ਨਹੀਂ ਪੈਦਾ ਹੋਵੇਗੀ ਬੋਲ ਕੇ ਵੀ ਕਿਸੇ ਨੂੰ ਨਾ ਕਹਿਣਾ ਨਾਮ ਕਿਵੇਂ ਜਪੀਏ ਭੁਖ ਪੈਦਾ ਹੋਵੇ ਤੇ 36 ਪ੍ਰਕਾਰ ਦਾ ਭੋਜਨ ਕਿਸੇ ਤੇ ਅੱਗੇ ਰੱਖ ਰਹੀ ਹੈ ਭੋਜਨ ਦੀ ਭੁਖ ਹੋਵੇ ਉਹ ਪੁੱਛਦਾ ਕਿਵੇਂ ਖਾਈਏ ਖਾਣ ਲੱਗ ਪੈਂਦਾ ਪਿਆਸਾ ਮਨੁੱਖ ਪੁੱਛਦਾ ਹੈ ਪਾਣੀ ਕਿਵੇਂ ਪੀਵਾਂ ਮੈਂ ਉਹਦੇ ਕੋਲ ਪਾਣੀ ਰੱਖਦੇ ਆ ਉਹ ਪੁੱਛਦਾ ਹੈ ਕਿਵੇਂ ਪੀਵਾਂ ਦੇਣ ਲੱਗ ਪੈਂਦਾ ਜਿਸ ਦਿਨ ਸੱਚੇ ਨਾਮ ਦੀ ਬੁਖ ਪੈਦਾ ਹੋ ਗਈ ਇਹ ਗੋਜਨ ਹਰ ਜਗ੍ਹਾ ਤੇ ਹੈ ਹਰ ਵਕਤ ਤੇ ਹੈ ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੇ ਹੋਰ ਕੀ ਡੰਗ ਹੈ ਕੋਈ ਡੰਗ ਨਹੀਂ ਹੈ ਉਹ ਕਾਹਰ ਕਰਨ ਲੱਗ ਪੈਂਦੇ ਪਿਆਸ ਨਹੀਂ ਲੱਗੀ ਤੇ ਇੱਕ ਮਨੁੱਖ ਕਰ ਰਿਹਾ ਹੈ ਹਾਏ ਪਾਣੀ ਹਾਏ ਪਾਣੀ ਇਹਦਾ ਮੰਗਣਾ ਵੀ ਮੰਗਣਾ ਨਹੀਂ ਹੈ ਤੇ ਵੀ ਮੈਸ ਕਰ ਰਿਹਾ ਹੈ ਕਹਿ ਰਿਹਾ ਆਏ ਪਾਣੀ ਹਾਏ ਪਾਣੀ ਤੇ ਪਿਆਸ ਤੇ ਹੈ ਕੋਈ ਨਹੀਂ ਇਕ ਦੂਜਾ ਬੜਾ ਪਿਆਸਾ ਰੋਮ ਰੋਮ ਤਰਹਾਇਆ ਹੈ ਔਰ ਤੜਪ ਰਿਹਾ ਹੈ ਕਹਿ ਰਿਹਾ ਆਏ ਪਾਣੀ ਹਾਏ ਪਾਣੀ ਹੁਣ ਕਹਿੰਦੇ ਤੇ ਦੋਵੇਂ ਇੱਕੋ ਜਿਹੇ ਹੋਏ ਪਰ ਜ਼ਮੀਨ ਆਸਮਾਨ ਦਾ ਅੰਤਰ ਹੈ ਲੋਭੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਪਰ ਜਿਸ ਦੇ ਅੰਦਰ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ ਹੈ ਬੈਰਾਗੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਯਕੀਨ ਜਾਨੋ ਜ਼ਮੀਨ ਆਸਮਾਨ ਦਾ ਅੰਤਰ ਹੈ ਇੱਕ ਨਾ ਸਮਝ ਲੈ ਕਥਾ ਇਹ ਕਹਿੰਦੇ ਹੈ ਕਿ ਜੋ ਆਏ ਪਾਣੇ ਹਾਏ ਪਾਣੀ ਕਰ ਰਿਹਾ ਹੈ ਪਾਣੀ ਇਸ ਦੀ ਲੋੜ ਨਹੀਂ ਪਿਆਸ ਹੀ ਨਹੀਂ ਇੱਕ ਜੋ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਵਾਹਿਗੁਰੂ ਉਸ ਦਾ ਜੀਵਨ ਹੈ ਉਹਦੀ ਜ਼ਿੰਦਗੀ ਹੈ ਉਹਦੇ ਪ੍ਰਾਣ ਹੈ ਇਹਦੇ ਉੱਤੇ ਇੱਕ ਉਦਾਹਰਣ ਦਿਆਂ ਸਮਾਂ ਤੇ ਹੁਣ ਲੱਗਿਆ 2 ਮਿੰਟ ਲੰਮਾ ਆਉਂਦੇ ਬਿਸtre ਮਰਗਦੇ تھے ਇੱਕ ਸੰਸਾਰ ਦਾ ਪ੍ਰਤਿਸ਼ਠਿਤ ਬੰਦਾ ਚਲਾਣਾ ਕਰ ਰਿਹਾ ਹੈ ਦਮ ਟੁੱਟ ਰਹਿਣ ਵਰਤੈ ਕੋਲ ਡਾਕਟਰ ਬੈਠਾ ਹੈ ਚਿੰਤਾਤ ਹੋ ਰਿਹਾ ਉਹਦੀ ਪ੍ਰਤਿਸ਼ਠਾ ਦਾ ਸਵਾਲ ਹੈ ਕਿਉਂਕਿ ਉਸ ਇਲਾਜ ਕਰ ਰਿਹਾ ਸੀ ਲੋਕੀਂ ਪਛਣ ਗਏ ਇਲਾਜ ਕਿਸ ਦਾ ਚੱਲਦਾ ਪਿਆ ਸੀ ਕਿਉਂਕਿ ਪ੍ਰਤਿਸ਼ਠਿਤ ਬੰਦਾ ਸੀ ਮਨਿਆ ਪਰ ਮਨਿਆ ਮਨੁੱਖ ਸੀ ਉਹਦੀ ਚਰਚਾ ਆਮ ਲੋਕਾਂ ਦੇ ਕਲਪੇ ਸੀ ਉਹਦੀ ਬਿਮਾਰੀ ਦੀ ਵੀ ਚਰਚਾ ਸੀ ਕਿਉਂਕਿ ਮਹਾਨ ਸੀ ਜਿਹੜਾ ਡਾਕਟਰ ਇਲਾਜ ਕਰ ਰਿਹਾ ਖੋਲ ਬੈਠਾ ਹੈ ਚਿੰਤਾਤ ਹੋ ਰਿਹਾ ਦੁਖੀ ਹੈ ਉਹਦੀ ਪ੍ਰਤਿਸ਼ਠਾ ਦਾ ਲੱਗੇ ਗਈ ਹੋਈ ਹੈ ਉਹਦੇ ਪੇਸ਼ੇ ਨੂੰ ਸੱਟ ਲੱਗੇਗੀ ਫਲਾਣਾ ਇਲਾਜ ਕਰ ਰਿਹਾ ਸੀ ਖਬਰਾਂ ਦੇ ਰਿਪੋਰਟਰ ਵੀ ਖੜਾ ਹੈ। ਉਹ ਵੀ ਖੜਾ ਹੈ। ਉਹ ਦੇਖਦਾ ਪਿਆ ਕਿ ਕਿਸ ਵਕਤ ਆਖਰੀ ਦਮ ਨਿਕਲੇਗਾ ਤਾਂ ਮੈਂ ਸਮਾਂ ਨੋਟ ਕਰਾਂਗਾ। ਇਤਨੇ ਵਜੇ ਬੈਟ ਫੋਰ ਇਅਰ ਇਹ ਅਖਬਾਰ ਨੂੰ ਖਬਰ ਦੇਣੀ ਹੈ। ਇਹ ਵੀ ਖੜਾ ਹੈ। ਭਾਵੇਂ ਮੂੰਹ ਉਹਨੇ ਵੀ ਬਣਾਇਆ ਸੋਗਵਾਰ। ਉਹ ਵੀ ਖੜਾ ਹੈ। ਕੋਲ ਬੈਠੇ ਡਾਕਟਰ ਵੀ। ਇਸ ਰਿਪੋਰਟਰ ਨੇ ਸਿਰਫ ਰਿਪੋਰਟ ਦੇਣੀ ਹੈ, ਖਬਰ ਦੇਣੀ ਹੈ। ਇਸ ਡਾਕਟਰ ਦੀ ਸਿਰਫ ਪੇਸ਼ੇ ਦਾ ਸਵਾਲ ਹੈ। ਪਰ ਸਿਸ਼ਟਾ ਦਾ ਸਵਾਲ ਹੈ ਪਰ ਕੋਲ ਬੈਠੀ ਹੈ ਪਤਨੀ ਉਹਦੀ ਪਤਨੀ ਬੈਠੀ ਹੈ ਪ੍ਰਾਣ ਨਿਕਲ ਰਹੇ ਨੇ ਪਤੀ ਦੇ ਪਰ ਉਹਨੂੰ ਇਹਨਂ ਪਰਤੀ ਤੌਰ ਤੇ ਜਿਵੇਂ ਮੇਰੇ ਹੀ ਨਿਕਲ ਰਹੇ ਨੇ ਉਹ ਵੀ ਬੈਠੀ ਹੈ ਕੋਲ ਇਹਨਾਂ ਤਿੰਨਾਂ ਦੀ ਮਾਨਸਿਕ ਅਵਸਥਾ ਅਲਗ-ਅਲਗ ਹੈ ਘਟਨਾ ਤਾਂ ਇੱਕ ਘਟ ਰਹੀ ਹੈ ਇੱਕ ਮਨੁੱਖ ਮਰ ਰਿਹਾ ਹੈ ਇੱਕ ਮਨੁੱਖ ਮਰ ਰਿਹਾ ਹੈ ਲੇਕਿਨ ਕੋਲ ਬੈਠੀ ਪਤਨੀ ਨੂੰ ਇਹ ਮਹਿਸੂਸ ਹੁੰਦਾ ਜਿਵੇਂ ਮੈਂ ਮਰ ਰਹੀਆਂ ਮੇਰਾ ਪਤਨੀ ਹੋਣਾ ਮਰ ਜਾਏਗਾ ਪਤੀ ਕਰਕੇ ਪਤਨੀ ਹੈ ਬੱਚੇ ਕਰਕੇ ਮਾਂ ਹੈ ਬੱਚਾ ਹੀ ਨਹੀਂ ਤੇ ਮਾਂ ਕਿਹੜੀ ਗੱਲ ਦੇ ਪਤਾ ਹੀ ਨਹੀਂ ਤਾਂ ਪਤਨੀ ਕਿਹੜੀ ਗੱਲ ਦੇ ਉਹਨੂੰ ਦਿਸਦਾ ਹੈ ਨਹੀਂ ਮੈਂ ਮਰ ਰਹੀ ਮੈਂ ਖਤਮ ਹੋ ਰਹੀ ਹਾਂ ਰਿਪੋਰਟਰ ਨੂੰ ਪਤਾ ਹੈ ਮੈਂ ਸਿਰਫ ਰਿਪੋਰਟ ਦੇਣੀ ਹੈ ਮੈਂ ਨਹੀਂ ਮਰ ਰਿਹਾ ਡਾਕਟਰ ਨੂੰ ਇਤਨਾ ਹੀ ਬੋਧ ਹੈ ਮੇਰੇ ਪੇਸ਼ੇ ਨੂੰ ਸੱਟ ਲੱਗੇਗੀ ਮੇਰੀ ਪ੍ਰਤਿਸ਼ਠਾ ਦਾਵਤ ਹੈ ਡਾਕਟਰ ਨਹੀਂ ਮਰ ਰਿਹਾ ਅਗਰ ਮਰ ਰਹੀ ਹੈ ਤੋ ਵਾਕਈ ਪਤਨੀ ਮਰ ਰਹੀ ਏ ਉਹਨੂੰ ਪਤਾ ਹੈ ਮੈਂ ਇੱਕ ਔਰਤ ਰਹਿ ਜਾਵਾਂਗੀ ਪਤਨੀ ਨਹੀਂ ਕਿਉਂਕਿ ਬੇਵਾਂ ਆਖਣਗੇ ਪਤਨੀ ਨਹੀਂ ਆਖਣਗੇ ਮੈਂ ਮਰ ਰਹੀ ਹਾਂ ਘਟਨਾ ਤਾਂ ਇੱਕੋ ਹੀ ਘਟ ਰਹੀ ਹੈ ਤਿੰਨ ਮਨੁੱਖ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ ਅਰਗ ਦੀ ਅਵਸਥਾ ਹੋ ਰੋ ਰੋ ਰਹੀ ਇੱਕ ਜਪਦਾ ਪਿਆ ਲੋਕੀ ਸੰਤ ਕਹਿੰਦੇ ਨੇ ਤੋ ਚਲੋ ਲੋਕੀ ਸੰਤ ਕਹਿੰਦੇ ਰਹੇ ਨੇ ਤੋ ਮਾਲਾ ਵੀ ਹੱਥੇ ਚ ਜਪੀ ਜਾ ਰਿਹਾ ਮੁੰਡੂ ਕੁਝ ਵੀ ਨਹੀਂ ਮੈਂ ਬੁਢੇੜਾ ਦੇਖ ਲੈ ਉਸਤਾ ਕੀ ਮਾਰੋ ਬੜੇ ਬੜੇ ਡੇਰਿਆਂ ਚ ਦੇਖ ਲੈ ਉਹ ਮਾਲਾ ਸਿਰਫ ਦਿਖਾਉਟੀ ਹੈ ਗਲੇ ਦੀ ਮਾਲਾ ਵੀ ਦਿਖਾਉਟੀ ਹੈ ਉਹ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਦਿਖਾਉਟੀ ਹੈ ਕੁਛ ਨਹੀਂ ਜਗਤ ਦੇਖੇ ਪ੍ਰਤਿਸ਼ਟਾ ਦਾ ਸਵਾਲ ਹੈ ਸੇ ਤੇ ਪੂਜਾ ਪ੍ਰਤਿਸ਼ਟਾ ਖੜੀ ਹੈ ਵੀ ਵਾਹਿਗੁਰੂ ਵਾਹਿਗੁਰੂ ਕਰ ਦੇਣ ਮਾਲਾ ਰੱਖ ਦੇਣ ਗਲੇ ਦੇ ਚ ਹੱਥ ਦੇ ਕਬੀਰ ਤੇ ਕੰਨਨ ਗਲੇ ਜਿਨਾ ਜਪ ਮਾਲੀਆਂ ਉੱਤੇ ਲੋਟੇ ਹੱਥ ਨਾ ਵਲ ਇਹ ਹਰ ਕੇ ਸੰਦਨਾ ਕਈ ਬਨਾਰਸ ਕੇ ਟੱਗ ਇਹ ਮਾਲਾ ਨਾਲ ਸ਼ਿਕਾਰ ਕਰਦੇ ਨੇ ਵਾਹਿਗੁਰੂ ਵਾਹਿਗੁਰੂ ਆਖ ਕੇ ਸ਼ਿਕਾਰ ਕਰਦੇ ਨੇ ਕੁਸ ਤਕੀਮਾ ਵਿਰਲੇ ਸੰਤ ਜਨ ਹੁੰਦੇ ਨੇ ਥੋੜੇ ਜਿਹਾ ਜਿਨ੍ਹਾਂ ਦਾ ਵਾਹਿਗੁਰੂ ਵਾਹਿਗੁਰੂ ਕਰਨਾ ਸਿਰਫ ਆਪਣੀ ਪ੍ਰਤਿਸ਼ਠਾ ਨਹੀਂ ਬੰਦ ਗਈਏ ਆਨੰਦ ਹੈ ਖੇੜਾ ਹੈ ਮਰ ਗਿਆ ਹੈ ਮਨੁੱਖ ਉਹ ਪਤਨੀ ਦਾ ਵੀ ਸੰਬੰਧ ਹੈ ਡਾਕਟਰ ਦਾ ਵੀ ਸੰਬੰਧ ਹੈ ਅਫਬਾਰੀ ਰਿਪੋਰਟਰ ਦਾ ਵੀ ਸੰਬੰਧ ਹੈ ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਸਿਰਫ ਦੁਨੀਆ ਨੂੰ ਪਤਾ ਚੱਲੇ ਕਿ ਵਾਹਿਗੁਰੂ ਵਾਹਿਗੁਰੂ ਕਰਦਾ ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਦੁਨੀਆ ਨੂੰ ਪਤਾ ਚੱਲੇ ਮੇਰਾ ਵਾਹਿਗੁਰੂ ਵਾਹਿਗੁਰੂ ਮੈਂ ਕਰਦਾ ਨਹੀਂ ਵਾਹਿਗੁਰੂ ਮੈਨੂੰ ਮਿਲ ਗਿਆ ਮੈਂ ਸੰਤ ਮੈਂ ਭਗਤ ਹਾਂ ਮੈਂ ਬ੍ਰਹਮ ਗਿਆਨੀ ਹਾਂ ਇਕ ਵਾਹਿਗਰੂ ਵਾਹਿਗਰੂ ਕਰਦਾ ਹੈ ਵਾਹਿਗਰੂ ਵਾਹਿਗਰੂ ਕਰਨਾ ਉਹਦੀ ਜ਼ਿੰਦਗੀ ਹੈ ਨਾ ਕਰੇ ਤੇ ਮੌਤ ਹੈ ਅੱਖਾਂ ਜੀਵਾਂ ਬਿਸਰੇ ਮਰ ਜਾਉਂ ਉਹ ਤੇ ਉਹਦੀ ਮੌਤ ਹੈ ਅਗਰ ਨਾ ਚਲੇ ਦਮ ਨਾ ਚਲਣ ਸਰੀਰ ਦੀ ਮੌਤ ਹੈ ਵਾਹਿਗਰੂ ਨਾ ਚਲੇ ਤਾਂ ਉਹ ਰਿਸ ਪੈਂਦਾ ਮੈਂ ਤੇ ਮਰ ਗੇ ਖਤਮ ਮੌਤ ਇਹਦੇ ਚ ਅਵਸਥਾ ਤੁਸੀਂ ਖੁਦ ਆਪਣਾ ਫੈਸਲਾ ਆਪ ਕਰ ਲੈਣਾ ਕਿਸ ਅਵਸਥਾ ਦੇ ਚੱਲ ਰਿਹਾ ਹੈ ਕਿਸ ਅਵਸਥਾ ਦੇ ਕਿਸ ਅਵਸਥਾ ਦੇ ਚ ਹਾਏ ਪਾਣੀ ਹਾਏ ਪਾਣੀ ਕੀਤਾ ਜਾ ਰਿਹਾ ਹੈ ਲੋਭ ਜਦ ਸ਼ਾਂਤ ਹੋ ਜਾਂਦਾ ਹੈ ਮਨ ਦੇ ਵਿੱਚ ਜਿੰਦਗੀ ਲੋੜਾਂ ਤੇ ਸੀਮਤ ਹੋ ਜਾਂਦੀ ਹੈ ਤੇ ਨਾਮ ਦੇ ਅੰਦਰ ਭੁੱਖ ਚੱਲ ਪੈਂਦੀ ਹੈ ਉਹ ਕਰਤੇ ਪੁਰਖ ਦਾ ਬਿਖਾਰੀ ਬਣ ਜਾਂਦਾ ਹੈ ਫਰਿਆਦ ਕਰਦਾ ਹੈ اے ਪ੍ਰਭੂ ਰਹਿਮਤ ਦੇ ਘਰ ਦੇਚ ਬਖਸ਼ਿਸ਼ ਦੇ ਘਰ ਦੇਚ ਤੂੰ ਆਪਣੇ ਨਾਮ ਦੀ ਹੈ ਇਸ ਮੰਗ ਤੇ ਦੀ ਚੌਲੀ ਦੇਚ ਹਾਂਜੀ ਓਮ ਕਰੰ ਕਰਾ ਸਾਡੇ ਤੇ ਨਾਮ ਮਿਟਾਉ ਮੈਂ ਸਦਕੇ ਜਾਂਦਾ ਕੁਰਬਾਨ ਜਾਂਦਾ ਬਲਹਾਰੇ ਜਾਂਦਾ ਤੇਰੇ ਇਸ ਨਾਮ ਦੇ ਚੋਂ ਜਿਹਦੇ ਇਤਨਾ ਰਸ ਹੈ ਇਤਨਾ ਕਿਹੜਾ ਤੇ ਖੁਸ਼ੀ ਹੈ ਹਾਂਜੀ ਕਰਮ ਕਾਰਨ ਸਮਨਾ ਗਾਇ ਕਰਤਾ ਵੀ ਹੈ ਕਾਰਣ ਵੀ ਹੈ ਹੋਰ ਕੋਈ ਦੂਜਾ ਨਹੀਂ ਇਸ ਵਕਤ ਮੈਂ ਤੇਰਾ ਹੀ ਬਿਕਾਰੀਆ ਹੋਰ ਕਿਸੇ ਦਾ ਬਿਕਾਰੀ ਨਹੀਂ ਮੈਂ ਫੇਰੇ ਕੋਲ ਹੀ ਮੰਦਾ ਹੋਰ ਕਿਸੇ ਕੋਲ ਨਹੀਂ ਹਾਂਜੀ ਬਹੁਤੇ ਫੇਰੇ ਤੇ ਕਿਰਪਾ ਕਰੋ ਆਪ ਕਿਰਪਾ ਦੀਦਾ ਏ ਪ੍ਰਭੂ ਬਹੁਤ ਜਨਮਾਂ ਦੇ ਫੇਰੇ ਪੈਣ ਬੜੇ ਲੰਬੇ ਚਲੇ ਆ ਰਹੇ ਹਾਂ ਇਹ ਜਨਮ ਕਈ ਦਫਾ ਹੋ ਚੁਕੇ ਆ ਅੱਜ ਕੀ ਕਿਰਪਾ ਕਰੋ ਕਵੀਰ ਵੀ ਇਸ ਤਰ੍ਹਾਂ ਦੀ ਫਰਿਆਦ ਕਰਦੇ ਨੇ ਅਬ ਕੀ ਬਖਸ਼ ਬੰਦੇ ਕੋ ਬਾਉ ਰ ਨਾ ਭੌਜਲ ਅਪੇੜ ਰਵਦਾਸ ਵੀ ਕਹਿੰਦਾ ਬਹੁਤ ਜਨਮ ਵਿਚਰੇ ਥੇ ਮਾਦੋ ਇਹ ਜਨਮ ਤੁਹਾਾਰੇ ਦੇ ਅਦਕੀ ਬਖਸ਼ ਤੋ ਅਬ ਕਿਛ ਗਿਰਪਾ ਕੀਤੇ ਬਹੁਤ ਜਨਮਾਂ ਦੇ ਵਿਚੜੇ ਹੋਇਆ ਵਿਚੜੇ ਹੋਇਆ ਵਿਚੜੇ ਹੋਇਆ ਅਦਕੀ ਤੋ ਰਹਿਮਤ ਕਰ ਅਦਕੀ ਤੋ ਬਖਸ਼ਿਸ਼ ਕਰਾਂ ਜੀ ਹੋ ਦਇਆ ਅਸ਼ੁਦੇ ਆਪਣਾ ਹੈਗੀ ਕੰਸ ਦਇਆ ਦੇ ਘਰ ਦੇ ਚਾਹ ਐਸੀ ਬਖਸ਼ਿਸ਼ ਕਰ ਆਪਣਾ ਦੀਦਾਰ ਦੇ ਆਪਣੀ ਝਲਕ ਦੇ ਆਪਣੇ ਵਿੱਚ ਲੈਣ ਕਰਾਂ ਜੀ ਭਗਤ ਰਾਮ ਗੁਰੂ ਭਟ ਭਟ ਗੁਰੂ ਦੇ ਕਿਰਪਾ ਦੁਆਰਾ ਜਾਣ ਲਿਆ ਸਮਝ ਲਿਆ ਸਾਰੇ ਭਰਮ ਦੇ ਪਰਦੇ हट ਗਏ ਜੋ ਸਮਝਦੇ ਸੀ ਨਿਕਮਾ ਬਹਿ ਜੋੜੇ ਹੋਇਆ ਸੀ ਮਨ ਨੇ ਤਨ ਦੇ ਨਾਲ ਜੁੜ ਕੇ ਇਹ ਸਾਰੇ ਭਾਂਤੀਆਂ ਮਿਟ ਗਈਆਂ ਇਹ ਸਾਰੇ ਪਰਦੇ ਟੁੱਟ ਗਏ ਜੀ ਆਕੀ ਜਿਵਨ ਆਕੀ ਰਹਿ ਕੀ ਅਰ ਬਾਬੋ ਤੇਵਾ ਮਾਧਮਾ ਸਤਿਗੁਰੂ ਦੇ ਸ਼ਬਦ ਦੇ ਜੈਸੇ ਮਨ ਮੰਨ ਗਿਆ ਪ੍ਰਭੂ ਦੇ ਨਾਮ ਦੇ ਚਲੇਵ ਜੁੜ ਗਈ ਸੁਰਤ ਜੁੜ ਗਈ ਨਾਮ ਦੀ ਪ੍ਰਾਪਤੀ ਹੋ ਗਈ ਸਤਿਗੁਰ ਰਹਿਮਤ ਕਰਨ ਈਸ਼ਰਾਂ ਦੀ ਬੁਖ ਸਾਰਿਆਂ ਦੇ ਅੰਦਰ ਪੈਦਾ ਹੋਵੇ ਤਾਂ ਕਿ ਸਾਰਿਆਂ ਦੀ ਜੀਵਨ ਯਾਤਰਾ ਸਫਲ ਹੋਵੇ ਬੋਲ ਚੋਗਰੀ ਸ਼ਮਾ ਵਾਏ ਗੁਰੂ ਜੀ ਕਾ